ਹਾਂ ਜੀ ਪ੍ਰਧਾਨ ਜੀ ਅੱਜ ਮੀਟਿੰਗ ਕੀਤੀ ਗਈ ਭਗਵਾਨ ਬਾਲੂ ਭਾਈ ਕੁਮਾਰਾ ਜੀ ਦੇ ਪ੍ਰਕਾਸ਼ਪੁਰ ਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦਾ ਹਾਂ ਸਤਿਕਾਰਯੋਗ ਮੇਰੇ ਸਾਥੀ ਪ੍ਰਬੰਧਕ ਕਮੇਟੀ ਦੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਸੁਰਦੇ ਹਰ ਸਾਲ ਦੀ ਤਰ੍ਹਾਂ ਪਰੰਪਰਾ ਚੱਲੀ ਆਈ ਆ ਇਹ ਦਿਨ ਮਨਾਉਣੇ ਚਾਹੀਦੇ ਵੱਧ ਤੋਂ ਵੱਧ ਤਗੜੇ ਹੋ ਕੇ ਮਨਾਉਣਾ ਚਾਹੀਦਾ ਦਿਨ ਭਗਵਾਨ ਬਾਲਮੀ ਕੁਮਾਰਾ ਜੀ ਦਾ ਸਾਡੇ ਕਸਬਾ ਆਲਮਗੀਰ ਕਾਲਾ ਸੰਘਾ ਵਿੱਚ ਪਹਿਲਾਂ ਤੋਂ ਵੀ ਪਰੰਪਰਾ ਚੱਲੀ ਆਈ ਹੈ ਬਹੁਤ ਚਿਰਾਂ ਤੋਂ ਤਾਂ ਹੁਣ ਵੀ ਅਸੀਂ ਵੱਧ ਤੋਂ ਵੱਧ ਸੇਵਾ ਦੇ ਨਾਲ ਸੇਵਾ ਮਨੋਂ ਤੁਨੋਂ ਕਰ ਰਹੇ ਹਾਂ ਜੋ ਬੋਲੇ ਇਸ ਉਹਨਰ ਪਹਿਲ ਬਾਲਕਿਮਾਰਾਜ ਦੀ ਜੈ ਅੱਜ ਕਸਬਾ ਕਾਲਾ ਸੰਗਿਆ ਕਪੂਰਥਲਾ ਵਿਖੇ ਭਗਵਾਨ ਬਾਲਕਿਮਾਰਾਜ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਸਮਰਪਿਤ ਇੱਕ ਮੀਟਿੰਗ ਰੱਖੀ ਗਈ ਕੀ ਕਹਿਣਾ ਚਾਹੋਗੇ ਜੀ ਜੋ ਬੋਲੇ ਸੋ ਨਿਹਾਲ ਭਗਵਾਨ ਮਾਰਿਕ ਮਹਾਰਾਜ ਦੀ ਜੈ ਅੱਜ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਸਰਦਾਰ ਪ੍ਰਿਆਨ ਸਿੰਘ ਜੀ ਮਾਨ ਦੇ ਵੱਲੋਂ ਮੀਟਿੰਗ ਰੱਖੀ ਗਈ ਅੱਜ ਮੀਟਿੰਗ ਦੇ ਵਿੱਚ ਕਮੇਟੀ ਮੈਂਬਰ ਤੇ ਮੱਲਾ ਨਿਵਾਸੀ ਤੇ ਨੌਜਵਾਨ ਨੌਜਵਾਨ ਜੁਵਾ ਪੀੜੀ ਇਕੱਠੀ ਹੋਈ ਜਿਨ੍ਹਾਂ ਨੇ ਵਿੱਚ ਅੱਜ ਬਹੁਤ ਹੀ ਅਹਿਮ ਮਸਲੇ ਜਿਹੜੇ ਰੱਖੇ ਗਏ ਜਿਸ ਵਿੱਚ ਭਗਵਾਨ ਬਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਮਨਾਉਣ ਲਈ 16 ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਦੂਸਰੇ ਦਿਨ ਰਮੈਣ ਸਾਹਿਬ ਦੇ ਭੋਗ ਪਾਏ ਜਾਣਗੇ ਇਸੇ ਤਰ੍ਹਾਂ ਹੀ ਮਹੱਲਾ ਨਿਵਾਸੀਆਂ ਨੇ ਬਹੁਤ ਵੱਧ ਚੜ ਕੇ ਇਸ ਸੰਜੋਗ ਦਿੱਤਾ ਤੇ ਵੱਧ ਚੜ ਕੇ ਹੀ ਇਸ ਨੂੰ ਸਿਰੇ ਚੜਾਉਣ ਦੀ ਪ੍ਰੇਰਨਾ ਕੀਤੀ ਇਹ ਕਿੰਨੀ ਤਰੀਕ ਨੂੰ ਮਨਾਇਆ ਜਾ ਰਿਹਾ ਜੀ ਪ੍ਰਕਾਸ਼ਪੁਰ 16 ਤਰੀਕ ਨੂੰ ਜੀ 16 ਸਤੰਬਰ 16 ਅਕਤੂਬਰ 2024 ਨਹੀਂ ਜੀ ਹਾਂਜੀ ਹਾਂਜੀ ਅੱਜ ਜੋ ਮੀਟਿੰਗ ਕੀਤੀ ਗਈ ਭਗਵਾਨ ਬਾਲਮੀਕ ਨੌਜਵਾਨ ਸਭਾ ਵੱਲੋਂ ਤੇ ਸਾਡੀ ਕਮੇਟੀ ਵੱਲੋਂ ਤੇ ਚ ਬਹੁਤ ਅਹਿਮ ਮੈਂ ਫੈਸਲਿਆਂ ਤੇ ਜਿਹੜੇ ਮੁੱਦਿਆਂ ਤੇ ਸੁਝਾਅ ਦਿੱਤੇ ਗਏ ਤੇ ਇਸ ਵਿੱਚ ਇਹਨੀਆ ਮੀਟਿੰਗ ਦਾ ਅਜੰਡਾ ਸੀਗਾ ਕਿ ਅਸੀਂ ਜਿਹੜਾ ਆਉਣ ਵਾਲਾ ਗੁਰਪੁਰਬ ਆ ਉਹਨੂੰ ਬੜੀ ਸਾਹ ਦੇ ਨਾਲ ਜਿਹੜਾ ਮਨਾਵਾਂਗੇ ਜਿਹਦੇ ਵਿੱਚ ਬਹੁਤ ਸਾਰੇ ਮੁੰਦਿਆਂ ਦੇ ਵਿਚਾਰ ਅੰਦਰਾ ਵੀ ਕੀਤਾ ਗਿਆ ਤੇ ਇਹ ਹੋਇਆ ਕਿ ਅਸੀਂ ਰਲ ਮਿਲ ਕੇ ਜਿਹੜਾ ਆ ਇੱਕ ਕਾਰਜ ਜਿਹੜਾ ਸ਼ੁਰੂ ਕੀਤਾ ਆ ਇਹਨੂੰ ਪੂਰੀ ਸ਼ਰਧਾ ਦੇ ਨਾਲ ਭਾਵਨਾ ਨਾਲ ਮਨਾਵਾਂਗੇ